ਟਰੈਕਟਰ ਮੰਡੀ ਤਲਵੰਡੀ ਸਾਬੋ ਲਾਈਵ ਮੰਡੀ ਤੋਂ ਲਾਈਵ ਹੋਏ ਆ। ਬਾਈ ਨੂੰ ਮਿਲਾਉਣੇ ਆ ਆਪਾਂ ਗੁਰਮੀਤ ਸਿੰਘ ਰਾਮਨਗਰ ਵਾਲੇ, ਗੁਰਮੀਤ ਸਿੰਘ ਰਾਮਨਗਰ ਵਾਲੇ। ਹੋਰ ਬਾਈ ਠੀਕ ਠਾਕ ਹੈ?
ਹਾਂ, ਵਧੀਆ, ਠੀਕ ਠਾਕ।
ਚਾਰੇ ਲਾਏ ਹੌਲੈਂਡ ਆ ਬਾਈ ਕੋਲੇ ਸਪੈਸ਼ਲ, ਜੇ ਕਿਸੇ ਭਰਾ ਨੂੰ ਹੌਲੈਂਡ ਟਰੈਕਟਰ ਚਾਹੀਦਾ ਹੋਵੇ ਛੱਤੀ ਤੀਹ ਵਗੈਰਾ।
ਹਾਂ,
ਬਾਈ ਤੇਰਾ ਫੋਨ ਨੰਬਰ ਬੋਲੀ ਗੁਰਮੀਤ।
ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ।
ਬਾਹਠ ਅੱਠ ਸੌ ਨੌ ਅਠੱਤਰ ਦੋ ਸੌ ਛਿਆਲੀ।
ਹਾਂ
ਬਾਈ ਦਾ ਪਿੰਡ ਹੈਗਾ ਰਾਮਨਗਰ, ਨੇੜੇ ਮੌੜ ਮੰਡੀ। ਮੌੜ ਮੰਡੀ ਤੋਂ ਰਾਮਪੁਰਾ ਰੋਡ ਦੇ ਉੱਤੇ ਵਿਚਾਲੇ ਸੈਂਟਰ 'ਚ ਪੈਂਦਾ ਤੁਹਾਡਾ ਪਿੰਡ, ਹਨਾ?
ਹਾਂ ਹਾਂ ਮੌੜਾਂ ਤੋਂ ਬਸ ਤਿੰਨ ਕਿਲੋਮੀਟਰ ਦੂਰ ਆ ਮੌੜ ਮੰਡੀ ਤੋਂ।
ਠੀਕ ਹੈ, ਕਰਦੇ ਗੱਲਾਂ ਬਾਤਾਂ ਬਾਈ ਨਾਲ ਤੇ ਜੁੜਿਆ ਵੀਡੀਓ ਨੂੰ ਅਖੀਰ ਤੱਕ ਦੇਖਿਓ। ਦੇਖ ਕੇ ਬਾਈ ਜੀ ਆਪਦਾ ਕਮੈਂਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਹੈਗਾ, ਆਪਾਂ ਹੋ ਸਕਿਆ ਤਾਂ ਸਕਰੀਨ ਤੇ ਵੀ ਪਾ ਦਾਂਗੇ। ਦਿਖਾਉਣਾ ਬਾਈ ਕੋਲੇ ਛੱਤੀ ਤੀਹ ਚਾਰ ਟਰੈਕਟਰ ਹੈ ਜੀ, ਸਪੈਸ਼ਲ ਐਡੀਸ਼ਨ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਫਸਟ ਪਾਰਟੀ ਦਾ ਬਾਈ ਜੀ ਇਹ ਫਸਟ ਪਾਰਟੀ ਦਾ ਟਰੈਕਟਰ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਪੰਜ ਲੱਖ ਤੇ ਅਠਾਰਾਂ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ।
ਫਸਟ ਪਾਰਟੀ ਦਾ ਜੀ।
ਕਨੋਪੀ ਕਨੂਪੀ ਜਿਹੜੀ ਨਾਲ ਆਉਂਦੀ ਆ ਉਹ ਲੱਗੀ ਹੋਈ ਹੈ। ਹੌਲੈਂਡ ਛੱਤੀ ਤੀਹ। ਬਾਈ ਇਹ ਕਿੰਨੇ ਦਾ ਦੇਣਾ ਇਹ?
ਇਹ ਦੇ ਦਾਂਗੇ ਬਈ ਚਾਰ ਲੱਖ ਅੱਸੀ ਹਜ਼ਾਰ ਰੇਟ ਦੇ।
ਚਾਰ ਲੱਖ ਤੇ ਅੱਸੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਟਰੈਕਟਰ ਚੰਗੀ ਤਰ੍ਹਾਂ ਦੇਖ ਲਓ ਕਰਾਂ, ਸਾਰਾ ਅਖੀਰ ਤੱਕ ਦੇਖਿਓ ਟਰੈਕਟਰ ਨੂੰ ਆਪਣਾ ਚੰਗੀ ਤਰ੍ਹਾਂ ਦੇਖ ਕੇ, ਤੇ ਬਾਈ ਦਾ ਨੰਬਰ ਤੁਹਾਨੂੰ ਬੋਲਿਆ ਹੀ ਆ, ਸਿੱਧਾ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਜੀ। ਅੱਗੇ ਬਾਈ ਕੋਲ ਹੈਗਾ ਛੱਤੀ ਤੀਹ ਦੋ ਹਜ਼ਾਰ ਨੌ ਮਾਡਲ, ਸਵਾ ਤਿੰਨ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਪਾਵਰ ਸਟੀਅਰਿੰਗ ਟਰੈਕਟਰ ਹੈ, ਟੂ ਸਪੀਡ 'ਚ ਹੈ ਬਾਈ ਜੀ ਇਹ ਟਰੈਕਟਰ, ਟੂ ਸਪੀਡ ਟਰੈਕਟਰ ਹੈ ਛੱਤੀ ਤੀਹ ਪਲੱਸ ਵਾਲਾ, ਹਰਿਆਣਾ ਨੰਬਰ।
ਹਾਂ, ਟੂ ਸਪੀਡ ਆ, ਹਰਿਆਣਾ ਨੰਬਰ ਆ।
ਬਾਈ ਕੋਲ ਜ਼ਿਆਦਾਤਰ ਟਰੈਕਟਰ ਜਿਹੜੇ ਹਰਿਆਣਾ ਨੰਬਰ ਹੁੰਦੇ ਆ, ਐਨ ਓ ਸੀ ਸਾਰੇ ਟਰੈਕਟਰਾਂ ਦੇ ਮਿਲ ਜੂ ਨਾ।
ਨਹੀਂ, ਇਹਦੀ ਨਹੀਂ ਮਿਲਦੀ ਸਾਰੇ।
ਅੱਛਾ, ਇਹਦੀ ਪਾਸਿੰਗ ਹੈ ਨਹੀਂ ਗੀ, ਤਾਂ ਕਰਕੇ ਬਾਈ ਕਹਿੰਦਾ ਇਹਦੀ ਐਨ ਓ ਸੀ ਨਹੀਂ ਮਿਲਣੀਗੀ, ਬਾਕੀ ਟਰੈਕਟਰਾਂ ਦੀ ਐਨ ਓ ਸੀ ਤੁਹਾਨੂੰ ਮਿਲ ਜੂਗੀ। ਬਾਈ ਗੁਰਮੀਤ ਕਹਿੰਦਾ ਇਹਦੇ ਨਾਲ ਬਾਈ ਟੂ ਸਪੀਡ ਟਰੈਕਟਰ ਹੈ, ਦੋ ਹਜ਼ਾਰ ਨੌ ਮਾਡਲ ਹੈ, ਸਵਾ ਤਿੰਨ ਲੱਖ ਰੁਪਏ ਡਿਮਾਂਡ ਕਰਦਾ ਬਾਈ। ਗੁਰਮੀਤ ਆਈ ਨੇੜੇ ਆ ਜਾ ਬਾਈ ਕਰਾਂ।
ਤਿੰਨ ਲੱਖ ਪੱਚੀ ਹਜ਼ਾਰ ਰੇਟ ਆ, ਠੀਕ ਹੈ, ਤੇ ਤਿੰਨ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਤਿੰਨ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਬਾਈ ਕਹਿੰਦਾ ਦੇ ਦਾਂਗੇ। ਬਾਕੀ ਤੁਸੀਂ ਫੋਨ ਕਰ ਲਿਓ, ਫੋਨ ਕਰਕੇ ਹੋਰ ਵੀ ਥੋੜਾ ਮਾਨਤਾਨ ਕਰ ਦਿਓ ਬਾਈ। ਅੱਗੇ ਦੋ ਹਜ਼ਾਰ ਤੇਰਾਂ ਮਾਡਲ ਸੁਪਰ।
ਇਹ ਆਪਣੇ ਨਾਂ ਦਾ ਟਰੈਕਟਰ, ਹਾਂ, ਨਾਂ ਗਾ, ਪੰਜਾਬ ਨੰਬਰ ਆ, ਬਠਿੰਡੇ ਦਾ ਨੰਬਰ ਲੱਗਿਆ ਪੀਬੀ।
ਅੱਛਾ, ਤੇਰੇ ਨਾਂ ਹੈ ਵੀਰੇ ਇਹ? ਅੱਛਾ, ਬਠਿੰਡੇ ਦਾ ਨੰਬਰ ਲਵਾ ਬਾਈ ਨੇ। ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ। ਡੈਕ ਡੁੱਕ ਐਂਪ ਪੰਪ ਲੱਗਿਆ ਹੋਇਆ ਹੈਗਾ ਉੱਤੇ, ਬਿਲਕੁਲ ਨਵਾਂ ਟਰੈਕਟਰ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਚਾਰ ਲੱਖ ਤੇ ਸੱਤਰ ਹਜ਼ਾਰ ਬਾਈ ਡਿਮਾਂਡ ਕਰਦਾ, ਬਠਿੰਡਾ ਨੰਬਰ ਹੈ। ਪਝੱਤਰ ਕੁ ਪੈਸੇ, ਸੱਤਰ ਤੋਂ ਪਝੱਤਰ ਪੈਸੇ ਟਰੈਕਟਰ ਦੇ ਮਗਰ ਟਾਇਰ ਵੀ ਹੈਗੇ ਨੇ ਐਮ ਆਰ ਐਫ ਕੰਪਨੀ ਦੇ ਸੋਲਾਂ ਨੌ ਅਠਾਈ ਦੇ। ਡਬਲ ਡਿਸਟ੍ਰੀਬਿਊਟਰ ਆ, ਥ੍ਰੀ ਸਪੀਡ ਆ, ਟੌਪ ਮਾਡਲ ਹੀ ਆ ਜਾਂਦਾ ਬਾਈ ਜੀ ਇਹ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦੇ ਹੋ ਤਾਂ ਬਾਈ ਗੁਰਮੀਤ ਨਾਲ ਤੁਸੀਂ ਗੱਲ ਕਰ ਲਿਓ। ਦੁਬਾਰੇ ਫੇਰ ਆਪਾਂ ਵਿਚਾਲ ਦੀ ਗੁਰਮੀਤ ਦਾ ਫੋਨ ਨੰਬਰ ਤੁਹਾਨੂੰ ਬੋਲਣ ਲੱਗਿਆ। ਗੁਰਮੀਤ, ਫੋਨ ਇਹ ਦੇਣਾ ਕਿੰਨੇ ਦਾ ਟਰੈਕਟਰ ਬਾਈ?
ਇਹ ਟਰੈਕਟਰ ਬਈ ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਚਾਰ ਲੱਖ ਦਾ। ਖੜ ਜਾ ਮਾੜਾ ਪਿੱਛੇ ਨਾ ਹਟ, ਤੇ ਤੇਰਾ ਫੋਨ ਨੰਬਰ ਬੋਲ ਦੇ।
ਹੂੰ ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ।
ਬਾਹਠ ਅੱਠ ਸੌ ਨੌ ਅਠੱਤਰ ਦੋ ਸੌ ਛਿਆਲੀ ਇਹ ਬਾਈ ਦਾ ਫੋਨ ਨੰਬਰ ਹੈ। ਬਠਿੰਡਾ ਨੰਬਰ ਟਰੈਕਟਰ ਹੈ ਬਾਈ ਜੀ, ਜੇ ਕਿਸੇ ਨੂੰ ਚਾਹੀਦਾ ਹੋਵੇ। ਅਥਰਾ ਘੋੜਾ ਬਾਈ ਕਹਿੰਦਾ। ਅੱਗੇ ਬਾਈ ਕੋਲ ਹੈਗਾਗਾ ਟਰਬੋ ਵਾਲਾ ਇੱਕ ਹੋਰ ਸਪੈਸ਼ਲ ਐਡੀਸ਼ਨ ਹੈ। ਇਹ ਕਿਹੜਾ ਮਾਡਲ ਹੈ? ਚੌਦਾਂ,
ਇਹ ਵੀ ਚੌਦਾਂ ਫਸਟ ਨੂੰ ਇਹ ਆ,
ਇਹ ਵੀ ਚੌਦਾਂ ਮਾਡਲ ਹੈ, ਫਸਟ ਓਨਰ ਹੈ ਬਾਈ ਕਹਿੰਦਾ।
ਟਾਇਰ ਜਮਾਂ ਨਵੇਂ ਆ ਚਾਰੇ।
ਟਰੈਕਟਰ ਦੇ ਟਾਇਰ ਜਮਾ ਨਵੇਂ, ਮੂਹਰਲੇ ਗੋਲ ਗੁੱਡੀ ਵਾਲੇ ਪਾਏ ਹੋਏ ਆ, ਮਗਰਲੇ ਜੇਕੇ ਕੰਪਨੀ ਦੇ ਇਹ ਹੈਗਾ ਜੇ ਕੇ ਸੋਨ, ਜੇ ਕੇ ਸੋਨਾ ਹੀ ਹੈ ਨਾ?
ਹਾਂ ਹਾਂ।
ਜੇ ਕੇ ਨਹੀਂ, ਜੇ ਕੇ ਸੀਰਥ ਸਾਰਥ, ਜੇ ਕੇ ਸਾਰਥ ਜਿਹੜੇ ਟਾਇਰ ਆਉਂਦੇ, ਸਾਰਥੀ ਆਉਂਦੇ ਹੈਗੇ, ਉਹ ਹੈ ਵੀਰੇ।
ਜੇ ਕਿ
ਮਹਿੰਗੇ ਵਾਲੇ ਟਾਇਰ ਆ ਜੇ ਕੇ ਦੇ, ਸਿੱਧੀ ਗੁੱਡੀ ਵਾਲੇ। ਬਹੁਤ ਵਧੀਆ ਟਰੈਕਟਰ ਹੈਗਾ ਬਾਈ ਦਾ। ਟਰੈਕਟਰ ਦਾ ਰੇਟ ਕਿੰਨਾ ਗੁਰਮੀਤ ਦਾ?
ਇਹਦਾ ਪੰਜ ਲੱਖ ਅਠਾਰਾਂ ਹਜ਼ਾਰ ਰੇਟ ਆ ਜੀ।
ਪੰਜ ਲੱਖ ਅਠਾਰਾਂ ਹਜ਼ਾਰ ਹੀ ਬਾਈ ਇਹਦਾ ਰੇਟ ਕਰਦਾ ਹੈਗਾ। ਆ ਕਨੋਪੀ ਕਨੂਪੀ ਉੱਤੇ ਲੱਗੀ ਹੋਈ ਹੈ ਬਾਈ ਜੀ। ਪੂਰਾ ਘੈਂਟ ਟਰੈਕਟਰ ਹੈਗਾ। ਜੇ ਕੋਈ ਬਾਈ ਨੂੰ ਕਿਸੇ ਸਪੈਸ਼ਲ ਐਡੀਸ਼ਨ ਚਾਹੀਦਾ ਹੋਵੇ। ਇਹਦੇ ਡਿਸਟ੍ਰੀਬਿਊਟਰ ਹੈ ਨਹੀਂ ਬਾਈ ਯਾਰ?
ਨਹੀਂ, ਡਿਸਟ੍ਰੀਬਿਊਟਰ ਆਈ ਨਹੀਂ ਇਹਦੇ। ਚੌਦਾਂ ਮਾਡਲ ਹੈ, ਚੌਦਾਂ ਜਿਹੜਾ ਟਰੈਕਟਰ ਥੋੜੀ ਆਇਆ ਇਹ ਲੀਲੇ ਮਗਰਾੜਾ 'ਚ।
ਡਿਸਟ੍ਰੀਬਿਊਟਰ ਇਸ ਮਾਡਲ ਚ ਬਾਈ ਕਹਿੰਦਾ ਆਇਆ ਨਹੀਂ ਸੀ। ਇੱਕ ਮਿੰਟ, ਹੈ ਜੀ।
ਇਹ ਲੀਲੇ ਮਗਰਾੜਾਂ 'ਚ ਥੋੜੇ ਟਰੈਕਟਰ ਹੀ ਆਇਆ ਚੌਦਾਂ ਮਾਡਲ। ਇਹ ਡਬਲ ਡਿਸਟ੍ਰੀਬਿਊਟਰ ਹੈ ਹੀ ਨਹੀਂ ਇਹਨਾਂ ਦੇ।
ਅੱਛਾ ਅੱਛਾ, ਡਿਸਟ੍ਰੀਬਿਊਟਰ ਲਵਾਉਣਾ ਪੈਂਦਾ।
ਹਾਂ, ਡਿਸਟ੍ਰੀਬਿਊਟਰ ਲਵਾਉਣਾ।
ਦਸ ਹਜ਼ਾਰ ਰੁਪਏ ਦਾ ਤਾਂ ਲੱਗ ਜਾਂਦਾ ਨਾ।
ਹਾਂ ਹਾਂ ਹਾਂ, ਟੌਪ ਮਾਡਲ ਆ,
ਤੂੰ ਥ੍ਰੀ ਸਪੀਡ ਹੈ, ਟੌਪ ਮਾਡਲ ਹੈ, ਬਾਕੀ ਉਸ ਹਿਸਾਬ ਨਾਲ ਟੌਪ ਮਾਡਲ ਹੈ ਇਹ। ਉਦੋਂ ਜਿਹੜੇ ਦੋ ਹਜ਼ਾਰ ਚੌਦਾਂ ਜੂਜੀ ਗੇਅਰ ਵਾਲਾ ਟਰੈਕਟਰ ਆ ਜਾਂਦਾ ਬਾਈ ਜੀ, ਸਪੈਸ਼ਲ ਐਡੀਸ਼ਨ।
ਜੂਜੀ ਗੇਅਰ ਵਾਲਾ। ਹਾਂ, ਸਪੈਸ਼ਲ ਐਡੀਸ਼ਨ।
ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਇਹ ਕਿੰਨੇ ਦਾ ਦੇਣਾ ਟਰੈਕਟਰ ਵੀਰੇ?
ਇਹ ਦੇ ਦਾਂਗੇ ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਇਹ ਦੇ ਦਾਂਗੇ।
ਚਾਰ ਲੱਖ ਤੇ ਨੱਬੇ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਉਹ ਸੋਨਾਲੀਕਾ ਪੈਂਤੀ ਵੀ ਤੁਹਾਡਾ?
ਉਹ ਆਪਣੀ ਮੰਡੀ 'ਚ।
ਅੱਛਾ, ਉਹ ਵੀ ਬਾਈ ਨਾਲ ਹੀ ਗੱਲ। ਇਹ ਬਾਈ ਦੇ ਸਪੈਸ਼ਲ ਜਿਹੜੇ ਹੋਰ ਤੇਰੇ ਕੋਲ ਹਾਲੈਂਡ ਹੀ ਹੁੰਦੇ ਜ਼ਿਆਦਾ ਨਾ, ਹੋਰ ਕਿੰਨੇ ਖੜੇ?
ਹਾਲੈਂਡ ਹੀ ਹੁੰਦੇ ਆਪਣੇ ਕੋਲ ਜੇ।
ਕੋਈ ਖੜਾ ਕਰੇ?
ਨਹੀਂ ਨਹੀਂ, ਹੋਰ ਹੈ ਨਹੀਂ। ਇੱਕ ਅੱਠ ਮਾਡਲ ਖੜਿਆ।
ਅੱਛਾ, ਅੱਠ ਮਾਡਲ ਹੈ, ਉਹ ਵੀ ਟੂ ਸਪੀਡ ਹੈ ਸਾਦਾ।
ਹਾਂ, ਸਾਦਾ ਸਟੀਅਰਿੰਗ, ਸਾਦਾ ਸਟੀਅਰਿੰਗ ਆ, ਟੂ ਸਪੀਡ ਆ।
ਉਹ ਕਿੰਨੇ ਦਾ ਦੇਣਾ ਵੀਰੇ?
ਉਹਦੇ ਅੱਸੀ ਪੈਸੇ ਟਾਇਰ ਆ। ਟਰੈਕਟਰ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਦਾ।
ਦੋ ਲੱਖ ਅੱਸੀ ਹਜ਼ਾਰ ਰੁਪਏ ਦਾ।
ਹੂੰ
ਜੇ ਕੋਈ ਸਪੈਸ਼ਲ ਨਹੀਂ ਕਿਸੇ ਵੀ ਤਰ੍ਹਾਂ ਦਾ ਛੱਤੀ ਤੀਹ ਲੈਣਾ ਹੋਵੇ ਤਾਂ ਬਾਈ ਗੁਰਮੀਤ ਦਾ। ਤੇਰਾ ਪਿੰਡ ਹੈਗਾ ਰਾਮਨਗਰ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂ ਹਾਂ, ਜ਼ਿਲ੍ਹਾ ਜ਼ਿਲ੍ਹਾ ਬਠਿੰਡਾ।
ਰਾਮਪੁਰਾ ਤੇ ਮੌੜ ਮੰਡੀ ਦੇ ਜਿਹੜੇ ਵਿਚਾਲੇ ਪਿੰਡ ਆ ਹਨਾ, ਮੇਨ ਰੋਡ ਤੇ।
ਹਾਂ, ਵਿਚਾਲੇ।
ਤੇਰਾ ਫੋਨ ਨੰਬਰ ਲਾਸਟ 'ਚ ਇੱਕ ਵਾਰੀ ਫੇਰ ਬੋਲ ਦੇ ਬਾਈ।
ਇੱਕ ਨੰਬਰ ਹੋਰ ਕਰ, ਨੜਿਨਵੇਂ ਅੱਠ ਸੌ ਤਿਰਾਸੀ ਨੜਿਨਵੇਂ ਅੱਠ ਸੌ ਅੱਸੀ ਤਿਰਾਸੀ ਛੇ ਸੌ ਪੱਚੀ
ਨੜਿਨਵੇਂ ਅੱਠ ਸੌ ਤਿਰਾਸੀ ਨੜਿਨਵੇਂ ਅੱਠ ਸੌ ਅੱਸੀ ਨੜਿਨਵੇਂ ਅੱਠ ਸੌ ਅੱਸੀ ਤਿਰਾਸੀ ਛੇ ਸੌ ਪੱਚੀ ਨੜਿਨਵੇਂ ਅੱਠ ਸੌ ਤਿਰਾਸੀ
ਛੇ ਸੌ ਪੱਚੀ ਨਹੀਂ, ਨੜਿਨਵੇਂ ਅੱਠ ਸੌ ਅੱਸੀ ਤਿਰਾਸੀ ਛੇ ਸੌ ਪੱਚੀ।
ਹਾਂ ਤਿਰਾਸੀ ਛੇ ਸੌ ਪੱਚੀ।
ਹਾਂ, ਬਾਈ ਦਾ ਨਾਂ ਬੂਟਾ, ਉਹਦੇ ਨਾਂ ਤੇ ਵੀ।
ਕੀ ਨਾਮ ਬਾਈ ਦਾ? ਬਾਈ ਦਾ ਬੂਟਾ। ਅੱਛਾ ਬਾਈ, ਇਹ ਇਹ ਦੋਨੇ ਨੰਬਰ ਬਾਈ ਹੋਰਾਂ ਦੇ ਨੇ।
ਹਾਂ,
ਗੁਰਮੀਤ ਬਾਈ ਦਾ ਨੰਬਰ ਦੁਬਾਰੇ ਬੋਲਦੇ ਤੇਰਾ?
ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ।
ਬਾਹਠ ਅੱਠ ਸੌ ਨੌ ਅਠੱਤਰ ਦੋ ਸੌ ਛਿਆਲੀ।
ਹਾਂ।
ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ ਜੇ ਕਿਸੇ ਹਾਲੈਂਡ ਲੈਣਾ ਤਾਂ ਸਪੈਸ਼ਲ ਟਰੈਕਟਰ ਬਾਈ ਨਾਲ ਤੁਸੀਂ ਜਾਣਕਾਰੀ ਲੈ ਸਕਦੇ ਹੋ, ਇਹ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਆ ਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ ਲਈ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।